ਕਿਸਾਨਾਂ ਨਾਲ, ਬਜ਼ੁਰਗਾਂ ਨਾਲ, ਨੌਜਵਾਨਾਂ ਨਾਲ ਗੱਲਬਾਤ ਕਰ ਰਹੇ ਹਾਂ ਤੇ ਜਿਹੜੀ ਕਿ ਇੱਥੇ ਸਟੇਜ ਵੀ ਲੱਗੀ ਹੋਈ ਹੈ ਕਿਸਾਨਾਂ ਦੀ, ਉਹ ਵੀ ਚੱਲ ਰਹੀ ਹੈ ਇਸ ਟਾਈਮ। ਉੱਥੇ ਜਿਹੜਾ ਸਤਿਨਾਮ ਵਾਹਿਗੁਰੂ ਦਾ ਜਾਪ ਹੋ ਰਿਹਾ ਹੈ ਤੇ ਮੇਰੇ ਨਾਲ ਇੱਕ ਬਜ਼ੁਰਗ ਨੇ। ਬਜ਼ੁਰਗੋ, ਸਤਿ ਸ੍ਰੀ ਅਕਾਲ, ਤੁਹਾਡਾ ਨਾਮ ਕੀ ਹੈ ਜੀ?
ਆਪਣਾ ਨਾਮ ਕੁਲਦੀਪ ਸਿੰਘ ਹੈ ਜੀ।
ਕੁਲਦੀਪ ਸਿੰਘ ਜੀ, ਤੁਸੀਂ ਕਿਹੜੀ ਜਗ੍ਹਾ ਤੋਂ ਇੱਥੇ ਆਏ ਹੋਏ ਹੋ?
ਆਪਾਂ ਸ਼ੰਭੂ ਤੋਂ ਹੀ ਆਏ ਹਾਂ ਜੀ।
ਸ਼ੰਭੂ ਤੋਂ ਹੀ ਰਹਿੰਦੇ ਹੋ?
ਸ਼ੰਭੂ ਦੇ ਲੋਕਲ ਆ।
ਲੋਕਲ ਹੋ ਜੀ।
ਹਾਂਜੀ।
ਤੇ ਜੋ ਕੁਝ haryana ਸਰਕਾਰ ਵੱਲੋਂ, ਖੱਟਰ ਸਰਕਾਰ ਵੱਲੋਂ ਕੀਤਾ ਜਾ ਰਿਹਾ ਆ, ਤੇ ਉਹਨੂੰ ਤੁਸੀਂ ਕੀ ਸਮਝਦੇ ਹੋ? ਕਿਉਂਕਿ punjab ਦੇ ਉੱਪਰ ਡਰੋਨ ਵੀ ਆਏ ਨੇ, ਡਰੋਨਾਂ ਦੇ ਨਾਲ ਜਿਹੜੀ ਅਥਰੂ ਗੈਸ ਛੱਡੀ ਗਈ ਹੈ, ਜੋ ਕੱਲ੍ਹ ਵਾਪਰਿਆ ਉਹ ਗੱਲ ਕਿਸੇ ਤੋਂ ਲੁਕੀ ਨਹੀਂ ਹੋਈ, ਤੇ ਕੀ ਕਹਿੰਦੇ ਹੋ ਜੋ ਖੱਟਰ ਸਰਕਾਰ ਇਸ ਵਕਤ ਕਰ ਰਹੀ ਹੈ?
ਖੱਟਰ ਸਰਕਾਰ ਹੈ ਜਿਹੜੀ ਇਸ ਟਾਈਮ ਬੁਖਲਾਹਟ ਚ ਆਈ ਹੋਈ ਹੈ, ਉਹ ਆਪਣੀ ਹਾਰ ਮੰਨ ਚੁੱਕਾ ਹੈ। ਜਦੋਂ ਬੰਦਾ ਮਰਦਾ ਨਾ, ਇਤਿਹਾਸ ਹੈ ਨਾ, ਜਦੋਂ ਮਰਦਾ ਹੈ ਜਾਂ ਕਿਸੇ ਪਾਸੇ ਉਹ ਹੱਥ ਪੈਰ ਮਾਰਦਾ ਵੀ ਇਹਨੂੰ ਮੈਂ ਰੋਕਾਂ ਜਿਹੜਾ ਮੇਰੇ ਤੇ ਹਾਵੀ ਹੋ ਰਿਹਾ, ਉਹਦਾ ਸਮਝ ਲਓ ਅਖੀਰਲਾ ਟਾਈਮ ਹੈ ਉਸ ਬੰਦੇ ਦਾ। ਅਸੀਂ ਹੁਣ ਆਪਣਾ ਬਿਲਕੁਲ ਪੀਸਫੁਲੀ ਪ੍ਰੋਟੈਸਟ ਕਰ ਰਹੇ ਹਾਂ, ਆਰਾਮ ਨਾਲ ਜਾ ਰਹੇ ਹਾਂ, ਜਾਣ ਨੂੰ ਫਿਰਦੇ ਹਾਂ ਨਾ। ਇਹ ਕਿੰਨਾ ਜ਼ੁਲਮ ਢਾਉਣ ਡਿਆ ਮੈਨੂੰ ਦੱਸੋ ਪਹਿਲਾਂ, ਕਿ ਵੀ ਜੇ ਅਸੀਂ ਪਾਕਿਸਤਾਨ ਤੋਂ ਆਏ ਹੋਏ ਹਾਂ। ਇਹਨਾਂ ਤੇ ਦੂਜੇ ਮੁਲਕ ਵਾਲੇ ਵੀ ਨਹੀਂ ਅਟੈਕ ਕਰਦੇ ਇੱਕ ਦੂਸਰੇ, ਜਿੰਨਾ ਇਸ ਬੰਦੇ ਨੇ ਹਾਲਾਤ ਬਣਾਏ ਹੋਏ ਨੇ। ਬਾਕੀ ਗੱਲ ਰਹੀ ਭਗਵੰਤ ਮਾਨ ਸਾਹਿਬ ਦੀ ਸਾਡੇ ਦੀ, ਇਸ ਮੁੱਖ ਮੰਤਰੀ ਨੇ ਇਹ ਚਾਹੀਦਾ ਵੀ ਹਰਿਆਣੇ ਵਾਲੇ ਆ ਕੇ 1 ਕਿਲੋਮੀਟਰ ਤੇ ਪਹਿਲਾਂ ਆਪਣਾ ਏਰੀਆ ਦੱਬ ਕੇ ਬੈਠੇ ਨੇ, 1 ਕਿਲੋਮੀਟਰ ਪਰਾਂ ਇਹਨਾਂ ਦਾ ਏਰੀਆ ਹਰਿਆਣੇ ਵਾਲਿਆਂ ਦਾ, ਤੇ ਫਿਰ ਦੂਜਾ ਆਪਣੀ ਹੱਦ ਜਾ ਕੇ ਬੰਬ ਸੁੱਟ ਰਹੇ ਨੇ, ਫਾਇਰਿੰਗ ਕਰ ਰਹੇ ਨੇ। ਵੀ ਤੇਰੀ punjab ਪੁਲਿਸ ਕਿੱਥੇ ਆ, ਤੇਰਾ ਪ੍ਰਸ਼ਾਸਨ ਕਿੱਥੇ ਆ, ਇਹਨਾਂ ਦੱਸੇ। ਉਲਟਾ ਸਾਡੀਆਂ ਟਰਾਲੀਆਂ ਰੋਕ ਕੇ ਪਿੱਛੇ ਇਹ ਉਹਨਾਂ ਨਾਲ ਜ਼ਬਰਦਸਤੀ ਕੰਡਾ ਉਹਨਾਂ ਨੂੰ ਅੱਗੇ ਨਹੀਂ ਆਉਣ ਦੇ ਰਿਹਾ। ਇਹ ਪਹਿਲਾਂ ਇਹਨਾਂ ਦੱਸੋ ਵੀ ਇਹ punjab ਸਰਕਾਰ ਸਾਡੇ ਵੱਲ ਦੀ ਏ ਕਿ ਦਿੱਲੀ ਸਰਕਾਰ ਦੇ ਨਾਲ ਦੀ ਏ? ਇਹਨੂੰ ਆਪਣੇ ਆਪ ਨੂੰ ਚਾਹੀਦਾ ਹੈ। ਉਹ ਉੱਥੇ ਕੱਲ੍ਹ ਮੁੰਡੇ ਮਰ ਗਏ ਨੇ, ਦੇਖੋ ਕੀ ਸਿਆਸਤ ਕਰ ਰਿਹਾ ਜੀ। ਮੈਨੂੰ ਬੜਾ ਦੁੱਖ ਤੈਨੂੰ ਕਹਾਂ ਜਾ ਤੇ ਉਹਨਾਂ ਦੇ ਕੋਲ ਜਾ ਕੇ ਜਾ, ਇੱਥੇ ਇੱਕ ਦਿਨ ਵੀ ਆਇਆ ਇਸ ਧਰਨੇ ਦੇ ਵਿੱਚ, ਇੱਥੇ ਆਉਣ ਦਾ ਫਰਜ਼ ਨਹੀਂ ਬਣਦਾ। ਇਹਦੇ ਨਾਲ ਤਾਂ ਕਾਂਗਰਸੀ ਲੀਡਰ ਚੰਗੇ ਨੇ, ਜਿਹੜਾ ਇੱਕ ਦੋ ਵਾਰੀ ਮਤਲਬ ਆ ਕੇ ਗੇੜਾ ਤੇ ਮਾਰ ਗਏ ਨੇ। ਇਹਦਾ ਅੱਜ ਤੱਕ ਕੋਈ ਲੀਡਰ ਨਹੀਂ ਇੱਥੇ ਤੱਕ ਪਹੁੰਚਿਆ ਸਾਡੇ ਤੱਕ, ਕੋਈ ਦੁੱਖ ਉਠਾਉਣ ਲਈ। ਇਹਨੂੰ ਵੋਟਾਂ ਪਾਈਆਂ ਸੀ, ਜਿਤਾਇਆ, ਮੁੱਖ ਮੰਤਰੀ ਬਣਾਇਆ। ਇਹ ਉਦੋਂ ਬੜੀਆਂ ਗੱਲਾਂ ਮਾਰਦਾ ਹੁੰਦਾ ਸੀ, ਮੈਂ ਇਹ ਕਰ ਦੂੰ ਜੀ, ਉਹ ਕਰ ਦੂੰ, ਲੀਡਰ ਫਲਾਣੇ ਆ, ਢਮਕਾਣੇ ਆ। ਹੁਣ ਕਿੱਥੇ ਗਿਆ ਤੂੰ? ਕਮ ਸੇ ਕਮ ਆਪਣੀ ਪੁਲਿਸ ਨੂੰ ਤਾਂ ਕਹਿ ਉਹਦੇ ਅਗਲੇ ਪਾਸੇ ਆ ਕੇ ਸਾਡੇ ਖੜੇ, ਕੋਈ ਮਾੜੀ ਮੋਟੀ ਸੇਫਟੀ ਤਾਂ ਹੋਵੇ ਸਾਡੀ। ਸਾਡੇ ਵਲੰਟੀਅਰ ਆਪਣੇ ਹੀ ਆਪਣੀ ਰੱਖਿਆ ਆਪ ਕਰਨ ਡਏ ਆ ਇੱਥੇ, ਵੇਖ ਲਓ ਤੁਸੀਂ। ਕੀ ਮਤਲਬ ਇਹਦਾ ਮੁੱਖ ਮੰਤਰੀ ਦਾ ਫਿਰ, ਜਾਂ ਛੱਡ ਹੀ ਦੇਵੇ।
ਤੇ ਲਗਾਤਾਰ ਜੋ ਕੁਝ ਵਾਪਰ ਰਿਹਾ ਆ, ਕੇਂਦਰ ਸਰਕਾਰ ਨੂੰ ਤੁਸੀਂ ਕਿਸ ਤਰ੍ਹਾਂ ਸਮਝਦੇ ਹੋ? ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਬਾਰੇ ਤੁਸੀਂ ਕੀ ਸਮਝਦੇ ਹੋ?
ਨਰਿੰਦਰ ਮੋਦੀ ਆਪਦੇ ਬਾਹਰਲੇ ਮੁਲਕਾਂ 'ਚ ਘੁੰਮ ਰਿਹਾ ਹੈ। ਹਾਂਜੀ, ਉਹਨੂੰ ਪਤਾ ਹੈ ਝੂਠਾ ਇਸ ਟਾਈਮ ਵੀ ਮੈਂ ਝੂਠ ਬੋਲਿਆ, ਕੀ ਮੂੰਹ ਵਿਖਾਵਾਂਗਾ ਲੋਕਾਂ ਨੂੰ, ਇਸ ਕਰਕੇ ਬਾਹਰ ਭੱਜਾ ਫਿਰਦਾ। ਹੱਕ ਉਹਨੂੰ ਪਤਾ ਵੀ ਮੈਂ ਜਿਹੜਾ ਨੇ ਵਾਅਦਾ ਕੀਤਾ ਸੀ ਤੁਹਾਡੇ ਸਾਹਮਣੇ, ਉਦੋਂ ਕਿਹਾ ਸੀ ਮੈਂ ਇਨਕੋ ਸਮਝਾ ਨਹੀਂ ਪਾਇਆ, ਹਾਂ ਹਮਾਰੇ ਸਮਝਾਣੇ ਮੇ ਗਲਤੀ ਹੋ ਗਈ, ਫਲਾਣਾ ਟਮਾਣਾ ਕਈ ਕੁਝ ਬੋਲਿਆ ਨੇ ਜੇ। ਚਲੋ ਇਹਦੇ ਕਹਿਣੇ ਤੇ ਦੁਨੀਆ ਉੱਥੋਂ ਉਠਾਈ, ਇਹਦਾ ਮਤਲਬ ਨਹੀਂ ਸੀ ਬਣਦਾ ਮੈਂ ਲਿਖ ਕੇ ਦਿਆਂ ਜਾਂ ਕਾਨੂੰਨ ਲਾਗੂ ਕਰਾਂ।
ਚਾਲੂ ਕਰਨ ਦਾ ਮਤਲਬ ਬਣਦਾ ਸੀ ਨਾ ਇਹਦਾ। ਕਿਸਾਨ ਆਪਣਾ ਹੱਕ ਮੰਗ ਰਿਹਾ, ਕੋਈ ਇਹਦੇ ਕੋਲ ਜ਼ਿਆਦਾ ਤਾਂ ਨਹੀਂ ਮੰਗਣ ਦੇ, ਉਹ ਅਖੀਰ ਇਹਨੂੰ ਦੇਣੇ ਪੈਣੇ ਆ, ਕਿਸੇ ਤਰ੍ਹਾਂ ਦੇਵੇ, ਲੈ ਕੇ ਹਟਾਂਗੇ, ਚਾਹੇ ਮਹੀਨਾ ਬਿਠਾ ਲਏ, 15 ਦਿਨ ਬਿਠਾ ਲਏ, ਅਸੀਂ ਤਾਂ ਆਪਣੀ ਹੱਦ 'ਚ ਬੈਠੇ ਹੁਣ, ਅਸੀਂ ਨਹੀਂ ਇੱਥੋਂ ਹਿੱਲਦੇ। ਜਦੋਂ ਇਹ ਬਾਰਡਰ ਖੋਲ ਦੇਣਗੇ ਅੱਗੇ ਚਲੇ ਜਾਵਾਂਗੇ, ਨਹੀਂ ਇੱਥੇ ਬੈਠੇ ਆਰਾਮ ਨਾਲ।
ਤੇ ਜੋ ਦੇਖਿਆ ਜਾਵੇ ਜੋ ਕੱਲ੍ਹ ਵਾਪਰਿਆ ਉਹਦੇ ਵਿੱਚ ਇੱਕ ਨੌਜਵਾਨ ਸ਼ਹੀਦ ਹੋ ਗਿਆ ਤੇ ਦੋ ਕਾਫੀ ਜਿਹੜੇ ਕਿ ਨੌਜਵਾਨ ਨੇ ਫੱਟੜ ਹੋਏ ਨੇ। ਇਹ ਵੀ ਦੇਖਿਆ ਜਾ ਰਿਹਾ ਕਿ ਉਹਨਾਂ ਦੀਆਂ ਲੱਤਾਂ ਤੋੜ ਦਿੱਤੀਆਂ ਗਿਆ ਬੁਰੀ ਤਰ੍ਹਾਂ, ਕਈਆਂ ਨੂੰ ਯਾਨੀ ਕਿ ਚੱਕ ਕੇ ਉਹ ਪਰਲੇ ਪਾਸੇ ਵੀ ਲੈ ਜਾਣ ਦੀਆਂ ਜਿਹੜੀਆਂ ਕਿ ਖਬਰਾਂ ਗੱਲਾਂ ਚੱਲ ਰਹੀਆਂ ਨੇ। ਸੋ ਇਹ ਸਾਰਾ ਕੁਝ ਵਾਪਰਨ ਤੋਂ ਬਾਅਦ ਜੋ ਅੱਜ ਇੱਥੇ ਤੁਸੀਂ ਪਹੁੰਚੇ ਹੋ, ਲੋਕ ਇੱਥੇ ਜਿਹੜੇ ਕਿਸਾਨ ਨੇ ਜਾਂ ਹੋਰ ਵੀ ਲੋਕ ਇੱਥੇ ਪਹੁੰਚ ਰਹੇ ਨੇ, ਤੇ ਕੀ ਕਹਿੰਦੇ ਹੋ, ਕੀ ਸਰਕਾਰ ਨੂੰ ਤੁਸੀਂ ਜਵਾਬ ਦੇਣਾ ਚਾਹੁੰਦੇ ਹੋ? ਕਿਉਂਕਿ ਸਰਕਾਰ ਤਾਂ ਇਹ ਕਹਿੰਦੇ ਆ ਕਿ ਅਸੀਂ ਇਹਨਾਂ ਨੂੰ ਹੁਣ ਅੱਗੇ ਨਹੀਂ ਵਧਣ ਦੇਵਾਂਗੇ, ਜੋ ਕੱਲ੍ਹ ਹਾਲਾਤ ਕੀਤੇ ਨੇ।
ਵੇਖੋ ਜੀ, ਪਹਿਲੀ ਗੱਲ ਤੇ ਵੀਰ ਜੀ ਇਹ ਆ, ਉਹ ਜਿਹੜੇ ਖਨੌਰੀ ਬਾਰਡਰ ਟੱਪ ਕੇ ਆਏ ਆ ਬੰਦੇ, ਉਹ ਅੰਦਰ ਆ ਕੇ ਉਹਨਾਂ ਨੇ ਮਾਰੇ ਆ ਬੰਦੇ ਸਾਡੇ ਜ਼ਿਮੀਂਦਾਰਾਂ ਦੇ ਹਮਲਾ ਉਹਨਾਂ ਨੇ ਅੰਦਰ ਆ ਕੇ ਕੀਤਾ। ਫਿਰ ਟਰੈਲੀਆਂ ਟਰੈਕਟਰ ਜਿਹੜੇ ਸੀ punjab ਦੇ ਹੱਥ 'ਚ ਖਲੋਤੇ, ਜਿਹੜੇ ਆ ਕੇ ਉਹਨਾਂ ਡੰਡੇ ਵਰਸਾਏ ਆ, ਤੋੜੇ ਆ, ਗਲਤ ਵਰਡਿੰਗ ਕੀਤੀ ਉਹਨਾਂ, ਗਾਲਾਂ ਕੱਢੀਆਂ ਉਹਨਾਂ ਬੰਦਿਆਂ ਨੂੰ, ਹੈਂ, ਲੱਤਾਂ ਬਾਹਾਂ ਭੰਨੀਆਂ, ਬੋਰੀਆਂ 'ਚ ਪਾ ਕੇ ਵੇਖ ਲਓ ਬੰਦਿਆਂ ਨੂੰ ਲੈ ਗਏ ਐਵੇਂ ਜਿਵੇਂ ਬਾਹਰਲੀ ਹਕੂਮਤ ਕਰਦੀ ਹੈ। ਬੜੇ ਅਟੈਕ ਕਰਿਆ ਵੀ ਬੜਾ ਕਿੱਥੋਂ ਇੰਟੈਲੀਜੈਂਸ ਆ ਗਈ ਹੈ, ਵੀ ਕਿਹੜੇ ਕਿਹੜੇ ਕਿੱਡੇ ਕੁ ਤਗੜੇ ਉਗਰਵਾਦੀ ਆ ਗਏ ਆ ਇਹ, ਹੈਂ। ਇਹ ਵਿਵਹਾਰ ਕਰਨ ਵਾਲਾ ਹੈ ਇਹਨਾਂ ਦਾ? Punjab ਸਰਕਾਰ ਨੂੰ ਖੁਦ ਜਾ ਕੇ ਉੱਥੇ ਖੁਦ ਐਕਸ਼ਨ ਲੈਣਾ ਚਾਹੀਦਾ ਸੀ ਵੀ ਉਹ ਬੰਦਿਆਂ ਨੇ ਉੱਪਰ ਬਾਈ ਨੇਮ ਪਰਚਾ ਕਰਾਵੇ। ਕੱਲ੍ਹ ਦਾ ਸ਼ਹੀਦ ਹੋਇਆ, ਅੱਜ ਤੱਕ ਇਹ ਪਹਿਲਾਂ ਪੋਸਟਮਾਰਟਮ ਹੋਏਗਾ ਜਦੋਂ ਉਸ ਤੋਂ ਤਾਂ ਫੇਰ ਹੀ FI ਕਰਾਂ। FIR ਤੋਂ ਪਹਿਲਾਂ ਇਹਦਾ ਕਰਾ, ਉਸ ਤੋਂ ਬਾਅਦ ਜਿਹੜੀ ਰਿਪੋਰਟ ਹੈਗੀ ਉਸ ਤੋਂ ਬਾਅਦ ਧਾਰਾਂ ਲਾ ਕੇ ਉਸ ਬੰਦੇ ਨੂੰ ਅੰਦਰ ਕਰਾ ਉਹਨਾਂ ਨੂੰ। ਇਹ ਚਾਹੀਦਾ ਉਹਨਾਂ ਨੂੰ। ਇਹ ਤਾਂ ਆਰਾਮ ਨਾਲ ਬੈਠਾ ਜੀ, ਪਹਿਲਾਂ ਪੋਸਟਮਾਰਟਮ ਕਦੋਂ ਆਉਂਦੀ ਏ ਕਦੋਂ ਨਹੀਂ ਆਉਂਦੀ, ਅਗਲੇ ਕੀ ਪਤਾ ਕੋਈ ਪ੍ਰੈਸ਼ਰ ਪਾ ਕੇ ਪੋਸਟਮਾਰਟਮ ਰਿਪੋਰਟ ਹੀ ਨਾ ਆਉਣ ਦੇਣ ਸਰਕਾਰ।
ਤੇ ਜੋ ਕੁਝ ਭਗਵੰਤ ਮਾਨ ਕਹਿ ਰਹੇ ਨੇ, ਤੁਸੀਂ ਵੀ ਗੱਲਾਂ ਕਰ ਰਹੇ ਹੋ ਕਿ ਬਹੁਤ ਸਬਜ਼ ਬਾਗ ਦਿਖਾਏ ਨੇ, ਸਾਰਾ ਕੁਝ ਕੀਤਾ, ਪਰ ਅੱਜ ਤੱਕ ਜਿਹੜਾ ਕੱਲ੍ਹ ਦਾ ਨੌਜਵਾਨ ਸ਼ਹੀਦ ਹੋਇਆ ਉਹਦਾ ਹਜੇ ਤੱਕ ਪੋਸਟਮਾਰਟਮ ਨਹੀਂ ਹੋਇਆ। ਸੋ ਤੁਸੀਂ punjab ਸਰਕਾਰ ਨੂੰ ਕਿਸ ਤਰ੍ਹਾਂ ਸਮਝਦੇ ਹੋ? ਕਿਉਂਕਿ ਅੱਗੇ ਜਿਹੜੀਆਂ ਕਿ 2024 ਦੇ ਵਿੱਚ ਹੁਣ ਜਿਹੜੀਆਂ ਹਾਲ ਹੀ ਲੋਕ ਸਭਾ ਚੋਣਾਂ ਵੀ ਆ ਰਹੀਆਂ ਨੇ, ਉਹਦੇ ਵਿੱਚ ਕੀ ਖਮਿਆਜਾ ਭੁਗਤਣਾ ਪੈ ਸਕਦਾ ਸਰਕਾਰ ਨੂੰ?
ਸਰਕਾਰ ਨੂੰ ਇਸ ਗੱਲ ਦਾ ਜਵਾਬ ਦੇਣਗੇ ਲੋਕੀ। ਇਹਨਾਂ ਨੂੰ ਪਿੰਡਾਂ 'ਚ ਨਹੀਂ ਕਿਸੇ ਨੇ ਵੜਨ ਦੇਣਾ, ਇਹ ਤੁਸੀਂ ਹਿਸਾਬ ਲਾ ਲਿਓ। ਜਿਹੜਾ ਇਹਨਾਂ ਦੇ ਹਾਲਾਤ ਜਿਹੜੇ ਕਰਨ ਦੇ ਨੇ ਨਾ, ਸਮਝੇ ਨਾ, ਇਹ ਡਰਿਆ ਬੈਠਾ, ਡਰਨ ਦੀ ਇਹਨੂੰ ਕੀ ਲੋੜ ਹੈ? ਜਦੋਂ ਜਨਤਾ ਦੇ ਨਾਲ ਖੜੀ ਹੈ, ਤੂੰ ਆ ਕੇ ਜਨਤਾ ਦੇ ਨਾਲ ਖੜ, ਤੈਨੂੰ ਲੋੜ ਹੀ ਨਹੀਂ ਉਹਨਾਂ ਦੇ ਉਹ ਕਰਨ ਦੀ। ਤੂੰ ਆ ਕੇ ਜਨਤਾ ਦੇ ਨਾਲ ਖਲੋ, ਤੈਨੂੰ ਐਟੋਮੈਟਿਕ ਫੇਰ ਦੁਬਾਰੇ ਚੁਣ ਲੈਣਗੇ। ਹੁਣ ਜਿਹੜੇ ਹਿਸਾਬ ਨਾਲ ਤੂੰ ਅੰਦਰ ਵੜ ਕੇ ਬੈਠਾ ਹੈ, ਬਾਹਰ ਹੀ ਨਹੀਂ ਆਉਂਦਾ ਹੈਗਾ, ਉੱਥੇ ਬਿਆਨਬਾਜ਼ੀ ਕਰੀ ਜਾਂਦਾ ਅੰਦਰ ਜਾ ਕੇ। ਤੂੰ ਉੱਥੇ ਜਾ ਕੇ ਜਾਇਜ਼ਾ ਲਾ ਵੀ ਕੀ ਹੋਇਆ, ਕੀ ਹੱਦ, ਆਪਣੀ ਹੱਦ ਤੇ ਵੇਖ ਲਾ ਕੇ, ਜਿਹੜੀ ਹੱਦ ਦੇ ਵਿੱਚ ਨਾ ਅਟੈਕ ਕੀਤਾ, ਤੂੰ ਕਮ ਸੇ ਕਮ ਆਪ ਦੌਰਾ ਕਰ ਜਾ ਕੇ ਤੇ ਵੇਖ ਆਵੇਂ ਤੁਹਾਡਾ ਮਤਲਬ ਕੀ ਇੱਥੇ ਆਉਣ ਦਾ। ਬਈ ਮਾੜਾ ਮੋਟਾ ਦਬਕਾ ਮਾਰੇ ਜੱਟਾਂ ਵਾਲਾ, ਹੈਂ, ਉਹ ਤਾਂ ਕਹਿੰਦਾ ਮੈਂ ਜੱਟ ਆ, ਆ ਕੇ ਦਬਕਾ ਮਾਰੇ, ਉਹਨੂੰ ਕਹੇ ਤੁਹਾਡਾ ਮਤਲਬ ਕੀ ਸਾਡੇ punjab 'ਚ ਵੜਨ ਦਾ ਬਈ, ਕਿਉਂ ਤੁਸੀਂ ਫਾਇਰਿੰਗ ਕੀਤੀ, ਕਿੱਥੋਂ ਆਏ ਨੇ ਬੰਦੇ, ਇਹ ਮੇਰੇ ਜ਼ਿਮੀਂਦਾਰ ਹੈ।
ਹਾਂਜੀ,
ਸਿੱਧੀ ਗੱਲ ਉਹਨਾਂ ਕਹੇ ਮੇਰੇ ਜ਼ਿਮੀਂਦਾਰ ਹੈ, ਬੈਠੇ ਆਰਾਮ ਨਾਲ ਬੈਠੇ ਆ, ਸਾਡੇ ਭਰਾ ਨੇ, ਕਿਉਂ ਤੁਸੀਂ ਆ ਕੇ ਇਹਨਾਂ ਤੇ ਅਟੈਕ ਕਰ ਰਹੇ ਹੋ?
ਤੇ ਬਾਬਾ ਜੀ, ਇਹ ਵੀ ਗੱਲਾਂ ਚੱਲ ਰਹੀਆਂ ਨੇ ਕਿ ਜਿਵੇਂ ਕਿ ਇੱਥੇ ਫੌਜ ਤਾਂ ਉਹਨਾਂ ਨਹੀਂ ਕਰ ਰਹੀ, ਪਰ ਜੇ ਇਹਦੇ ਵਿੱਚ ਕੁਝ ਹੋਰ ਲੋਕ ਵੀ ਸ਼ਰਾਰਤੀ ਲੋਕ ਬੜੇ ਨੇ, ਉਹ ਕਿਹੜੇ ਲੋਕ ਹੋ ਸਕਦੇ ਨੇ, ਕਿਹੜੇ ਇਸ ਤਰ੍ਹਾਂ ਕਰ ਰਹੇ ਨੇ?
ਉਹ ਉੱਥੇ ਜਿਹੜੇ ਬੰਦੇ ਸੀ, ਉਹ ਕਹਿੰਦੇ ਬੰਦੇ ਸਾਰੇ RSS ਦੇ ਜਿਹੜੇ ਬੰਦੇ ਆਏ ਨਾ ਬਿਨਾਂ ਵਰਦੀਆਂ ਤੋਂ, ਉਹਨਾਂ ਨੇ ਆ ਕੇ ਗੋਲੀਆਂ ਮਾਰੀਆਂ ਉੱਥੇ। ਉਹਨਾਂ ਬੰਦਿਆਂ ਨਾਲ ਗੋਲੇ ਮਾਰੀਆਂ, ਡੰਡੇ ਹੀ ਮਾਰੇ, ਟਰੈਕਟਰ ਵੀ ਉਹਨਾਂ ਬੰਦਿਆਂ ਨੇ ਭਰੇ ਨੇ, ਭੰਨੇ ਨੇ। ਵਿੱਚ ਮਿਲਟਰੀ ਦੇ ਬੰਦੇ ਵੀ ਹੈ ਸੀ, ਐਸੀ ਗੱਲ ਨਹੀਂ ਹੈ ਪੁਲਿਸ ਦੇ, ਪਰ ਲੇਕਿਨ ਜਿਹੜਾ ਨੁਕਸਾਨ ਜ਼ਿਆਦਾ ਕੀਤਾ ਉਹ ਬੰਦੇ RSS ਦੇ ਬੰਦਿਆਂ ਨੇ ਨੁਕਸਾਨ ਕੀਤਾ ਉਹਨਾਂ ਦਾ, ਟਰੈਕਟਰਾਂ ਦਾ।
ਬਹੁਤ ਬਹੁਤ ਧੰਨਵਾਦ ਜੀ। ਸੋ ਅਸੀਂ ਬਾਬਾ ਜੀ ਦੀ ਜ਼ੁਬਾਨੀ ਸੁਣਿਆ ਕਿ ਉਹ ਕੀ ਕਹਿੰਦੇ ਨੇ, ਕਿਉਂਕਿ ਜੇ ਦੇਖਿਆ ਜਾਵੇ ਤਾਂ punjab ਦੇ ਕਿਸਾਨ ਇਹ ਗੱਲ ਬੜੀ ਸਿੱਧੀ ਜੀ ਕਹਿ ਰਹੇ ਨੇ ਕਿ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰ ਰਹੇ ਹਾਂ, ਸਾਡੀਆਂ ਕੋਈ ਉੱਚੀਆਂ ਮੰਗਾਂ ਨਹੀਂ ਹੈਗੀਆਂ। ਉਹਨਾਂ ਨੇ ਕਿਹਾ ਕਿ ਅਸੀਂ ਸਿਰਫ ਆਪਣੇ ਹੱਕ ਮੰਗ ਰਹੇ ਹਾਂ, ਪਰ ਜਿਹੜੀ ਕੇਂਦਰ ਸਰਕਾਰ ਹੈ ਔਰ ਖੱਟਰ ਸਰਕਾਰ ਹੈ, ਉਹ ਸਾਡੇ ਨਾਲ ਬਹੁਤ ਹੀ ਮਾੜਾ ਜਿਹੜਾ ਕਿ ਵਿਹਾਰ ਕਰ ਰਹੀ ਹੈ। ਸੋ ਬਾਕੀ ਆਉਣ ਵਾਲਾ ਸਮਾਂ ਦੱਸੇਗਾ, ਕਿਉਂਕਿ ਹੁਣ ਸਟੇਜ ਵੀ ਲੱਗੀ ਹੋਈ ਆ, ਸਟੇਜ ਦੇ ਉੱਪਰ ਬੀਬੀਆਂ ਵੀ ਬੋਲ ਰਹੀਆਂ ਨੇ। ਸੋ ਦਿਓ ਇਜਾਜ਼ਤ, ਤੁਹਾਡਾ ਆਪਣਾ ਮੇਜਰ ਸਿੰਘ ਪੰਜਾਬੀ, ਸਤਿ ਸ੍ਰੀ ਅਕਾਲ।